ਮਨਿੰਦਰ ਕਿਹਨਾਵੇਂ ਜੱਟ ਨਾ ਮਨਿੰਦਰ ਸਿੰਘ ਮਨਿੰਦਰ ਸਿੰਘ ਜੀ ਕਿੱਥੇ ਦੇ ਰਹਿਣ ਵਾਲੇ ਮਨਿੰਦਰ ਸਿੰਘ ਮਨਿੰਦਰ ਸਿੰਘ ਜੀ ਕਿੱਥੇ ਦੇ ਰਹਿਣ ਵਾਲੇ ਮੈਂ ਖੋਤੜਾ ਕੀ ਮਾਮਲਾ ਸੀ ਫਗੜ ਦੇ ਸਿਵਲ ਹਸਪੀਟਲ ਚ ਆ ਜੀ ਜਿਹੜੇ ਅਸੀਂ ਬਾਜ਼ਾਰ ਤੋਂ ਆ ਰਹੇ ਸੀ ਦੁਪਹਿਰ ਕੁਵੇਲੇ ਦੀ ਗੱਲ ਹੈ ਜੀ ਇਹ ਇਹਨਾਂ ਨੇ ਕਹਿੰਦੇ ਵੀ ਤੁਸੀਂ ਸਾਨੂੰ ਰਸਤਾ ਨਹੀਂ ਦਿੱਤਾ ਇੰਨੇ ਚ ਝਗੜਾ ਹੋ ਗਿਆ ਝਗੜਾ ਵੀ ਕਾਦਾ ਹੋਇਆ ਅਸੀਂ ਗੱਡੀ ਕੱਢਣ ਦੀ ਕੋਸ਼ਿਸ਼ ਕੀਤੀ ਉਹਨੇ ਗੱਡੀ ਲੈ ਕੇ ਮੁਰੇ ਰਾ ਕੇ ਮੇਰੀ ਗੱਡੀ ਦਾ ਦਰਵਾਜ਼ਾ ਖੋਲਾ ਛੱਡ ਦਿੱਤਾ ਤੇ ਅਸੀਂ ਸਿਰਫ ਇਹ ਸੋਚਿਆ ਵੀ ਕੋਈ ਹੋਰ ਸਾਡੇ ਜਨਾਬ ਅੱਜ ਹੀ ਗੱਡੀ ਰੋਕ ਦੇ ਤੇ ਉਥੇ ਉਹ ਦੋ ਜਣੇ ਸੀਗੇ ਉਹਨਾਂ ਨੇ ਮੇਰੇ ਭਰਾ ਨੂੰ ਮਤਲਬ ਸੁੱਟਿਆ ਅਟੈਕ ਕੀਤਾ ਮੈਂ ਛੜਾ ਰਿਆ ਸੀਗਾ ਤੇ ਛੜਾਉਂਦੇ ਤੇ ਮੈਂ ਉਹਦੇ ਨਾਲ ਇੱਕ ਜਿਹੜਾ ਥੋੜੀ ਘੱਟ ਮਰ ਦਾ ਲੜਕਾ ਸੀ ਉਹਨੂੰ ਮੈਂ ਖਿੱਚ ਦਿੱਤਾ ਉਹ ਡਿੱਗ ਗਿਆ ਮੈਂ ਵੀ ਡਿੱਗ ਗਿਆ ਮੇਰੇ ਗੋਡੇ ਤੇ ਹੱਥ ਤੇ ਸੱਟ ਲੱਗੀ ਸ਼ਾਇਦ ਤੇ ਸਿਰ ਤੇ ਸੱਟ ਲੱਗੀ ਉਹ ਦੂਸਰੇ ਨੂੰ ਹਟਾਦੇ ਹਟਾਦੇ ਉਹ ਨਹੀਂ ਜਰੂਰ ਰੋਕ ਕਿਥੇ ਹੋ ਗਏ ਉਹ ਕਹਿੰਦੇ ਤੁਸੀਂ ਸਾਡੇ ਮਾਰਿਆ ਤੁਸੀਂ ਤਾਂ ਕੀਤਾ ਇੱਥੇ ਆ ਗਏ ਮੇਰੇ ਹੱਥ ਦੇ ਵਿੱਚ ਸਵੈਲਿੰਗ ਸੀਗਾ ਦੇਖ ਸਕਦੇ ਤੁਸੀਂ ਤੇ ਇੱਥੇ ਡਾਕਟਰ ਜਿਹੜਾ ਅਟੈਂਡਿੰਗ ਸੀ ਉਹਨਾਂ ਨੇ ਕਿਹਾ ਤੁਹਾਡਾ ਐਕਸਰੇ ਹੋਏਗਾ ਹੱਥ ਦਾ ਮੇਰੇ ਹੱਥ ਤੇ ਐਸੋਲੇ ਅੱਤ ਕਿੰਨੇ ਅੰਗੜੀਆਂ ਨਹੀਂ ਮਤਲਬ ਮੋੜਦੇ ਤੇ ਕਹਿੰਦੇ ਐਕਸਰੇ ਹੋਣ ਨਹੀਂ ਹੋਏਗਾ ਸਵੇਰ ਨੂੰ ਹੋਏਗਾ ਤੇ ਉਹਨਾਂ ਨੇ ਮੈਨੂੰ ਉੱਪਰ ਐਡਮਿਟ ਕਰ ਦਿੱਤਾ ਤੇ ਕੋਈ ਤੈਨੂੰ ਕੋ ਮੁੰਡੇ ਆਏ ਜੀ ਘੁਮਤ ਕਰਦੇ ਮੇਰੇ ਕੋਲ ਮੇਰੇ ਕੋਲ ਮੇਰਾ ਇੱਕ ਫਰੈਂਡ ਬੈਠਾ ਸੀਗਾ ਆ ਕੇ ਕਹਿੰਦੇ ਵੀ ਤੂੰ ਕੀ ਹੋਇਆ ਤੁਸੀਂ ਉਹਨੂੰ ਮੁੱਠੇ ਮਾਰਿਆ ਮੈਂ ਕਿਹਾ ਵੀ ਅਸੀਂ ਤਾਂ ਮਾਰਿਆ ਕਰੂੰਗੇ ਤੇ ਛੜਾਣ ਦੇ ਸੀਗੇ ਛੜਾਣ ਦੇ ਮੇਰੇ ਵੀ ਸੱਟਾਂ ਲੱਗੀਆਂ ਹੋਣਦੀਆਂ ਸੱਟਾਂ ਲੱਗੀਆਂ ਚਲੋ ਕਹਿੰਦਾ ਤੁਹਾਡਾ ਫੈਸਲਾ ਅਸੀਂ ਕਰਾ ਦਿੰਦੇ ਆ 30000 ਰੁਪਏ ਦੇ अच्छा <laughs> मैं भी फैसला 30000 ਦਾ ਕਹਦਾ ਤੁਸੀਂ ਕਿਸ ਚੀਜ਼ ਦਾ ਮੰਗਦੇ ਹੋ ਨਾ ਚਲੋ ਗੱਲ ਗੁਰਮੁਖੀ ਦੀ ਤਾਂ ਕਹਿੰਦਾ ਤੁਸੀਂ 10000 ਦਿਓ ਮੈਂ ਕਿਹਾ ਮੈਂ ਤੈਨੂੰ ਜਾਣਦਾ ਨਹੀਂ ਮੈਂ ਤੈਨੂੰ ਕਿੱਦਾਂ ਦੇ ਦਿਆਂ ਪੈਸੇ ਮੈਨੂੰ ਕੀ ਪਤਾ ਤੂੰ ਕੌਣਾ ਕੌਣ ਨੇ ਉਹਨਾਂ ਦੇ ਵੱਲੋਂ ਇੱਕ ਬੰਦਾ ਸੀ ਜਿਹੜਾ ਸੂਹਿਰ ਦਾ ਨਾਮ ਸੀਗਾ ਤੇ ਮੈਂ ਉਹਨੂੰ ਉਹਦਾ ਨੰਬਰ ਕੁਦਰਤੀ ਮੇਰੇ ਕੋਲ ਸੀ ਮੈਂ ਉਹਨੂੰ ਫੋਨ ਕਰ ਲਿਆ ਉਹਨੂੰ ਫੋਨ ਕਰ ਲਿਆ ਤਾਂ ਉਹਨੇ ਬੰਦੇ ਨੇ ਮੈਨੂੰ ਕਿਹਾ ਭਾਜੀ ਤੁਸੀਂ ਕਿਸੇ ਨੂੰ ਪੈਸੇ ਨਾ ਦਿਓ ਕਿ ਮੈਂ ਨਹੀਂ ਕਿਸੇ ਦੀ ਗਾਰੰਟੀ ਲੈ ਸਕਦਾ ਮੈਂ ਠੀਕ ਹੈ ਜੀ ਮੈਨੂੰ ਪਤਾ ਜਿਹੜਾ ਤਾਂ ਤੁਹਾਡੇ ਨਾਲ ਜਿਹੜਾ ਨਾਲ ਝਗੜਾ ਹੋਇਆ ਸੀ ਸੂਹਿਰ ਇਹਨਾਂ ਨੇ ਤੁਹਾਨੂੰ ਕਿਹਾ ਉਨੇ ਗਿਆ ਵੀ ਤੁਸੀਂ ਕਿਸੇ ਨੂੰ ਨਾ ਦਿਓ ਪੈਸੇ ਮੈਨੂੰ ਪਤਾ ਨਹੀਂ ਹੈਗਾ ਕੌਣ ਹੈਗਾ ਕੌਣ ਨਹੀਂ ਹੈਗਾ ਤੇ ਉਹ 19 ਦਿਨ ਨੂੰ ਮੈਂ ਕਿਹਾ ਵੀ ਦੇਖੋ ਜੀ ਮੈਂ ਪੈਸੇ ਤਾਂ ਕਿਦਾ ਦੇ ਦਿਆਂ ਮੈਂ ਤੁਹਾਨੂੰ ਦੇਦਾ ਅਗਲਾ ਵਾਰ ਮੈਨੂੰ ਕਹ ਵੀ ਤੂੰ ਕਿਹਨੂੰ ਦੇ ਦਿੱਤੇ ਪੈਸੇ ਨਾ ਮੈਨੂੰ ਪਤਾ ਹੀ ਨਹੀਂ ਕਿਸੇ ਦਾ ਕੁਝ ਵੀ ਤੇ ਪੈਸੇ ਵੀ ਮੈਨੂੰ ਮੰਗ ਰਹੇ ਨੇ ਵੀ ਮੈਂ ਕਿਹਾ ਤੁਸੀਂ ਇੱਕ ਤਾਂ ਮੇਰੇ ਨਾਲ ਲੜੇ ਉਸ ਤੋਂ ਤੁਸੀਂ ਮੇਰੇ ਤੋਂ ਪੈਸੇ ਵੀ ਮੰਗ ਰਹੇ ਚਲੋ ਠੀਕ ਹੈ ਮੈਂ ਕਿਹਾ ਵੀ ਵਾਰ ਵਾਰ ਹੋਵੇਗਾ ਕੋਈ ਨਹੀਂ ਜੀ ਮਾੜੀ ਮੋਟੀ ਅਗਰ ਤੁਹਾਡੇ ਮੇਰੀ ਗਲਤੀ ਕਿਤੇ ਨਾਲ ਸੱਟ ਲਾ ਕੇ ਮੈਂ ਸੌਰੀ ਮੰਗਦਾ ਤੁਹਾਡੇ ਕੋਲੋਂ ਤੇ ਤੁਹਾਨੂੰ ਮੈਂ ਪੈਸੇ ਚੋਂ ਤੁਹਾਡਾ ਰਾਜੂਗਾ ਮੈਂ ਉਹ ਵੀ ਕਰਾਂਗਾ ਠੀਕ ਹੈ ਤੇ ਉਸ ਤੋਂ ਬਾਅਦ ਇਹ ਤੇ ਤਿੰਨ ਚਾਰ ਉਹ ਮੁੰਡੇ ਦੋ ਜਣੇ ਉਹ ਤੇ ਤਿੰਨ ਜਣੇ ਉਹਦੇ ਨਾਲ ਜਿਹੜੇ ਆਏ ਸੀਗੇ ਉਹਨਾਂ ਨੇ ਜੀ ਆ ਕੇ ਮੇਰੇ ਵਾਲ ਫੜ ਲਏ ਮੈਂ ਕੇਸ ਰੱਖ ਰਿਹਾ ਮੇਰਾ ਪਟਕਾ ਲੈ ਗਏ ਤੇ ਵਾਲ ਮੇਰੇ ਪਟ ਤੇ ਸਾਰੇ ਤੇ ਉਸ ਤੋਂ ਬਾਅਦ ਮੇਰੇ ਸਿਰ ਦੇ ਵਿੱਚ ਤਿੰਨ ਜਣੇ ਸੀਗੇ ਹੁਣ ਤਿੰਨ ਜਣਿਆਂ ਨੂੰ ਬੰਦਾ ਕੀ ਕਰ ਸਕਦਾ ਮੋਰੇ ਇਕੱਲਾ ਬੰਦਾ ਦੋ ਜਣੇ ਮੈਨੇ ਮੇਰੇ ਘੜੇ ਘੁੜੇ ਮਾਰੇ ਅਚ ਇੱਕ ਦੇ ਹੱਥ ਚ ਕਿਰਚ ਸੀਗੀ ਮੇਰੇ ਖੁਸ਼ੀ ਉਹਨੇ ਉਹ ਮੇਰੇ ਗਰਦਨ ਤੇ ਮਾਰਨ ਦੀ ਕੋਸ਼ਿਸ਼ ਕੀਤੀ ਛੇ ਦੇਖਨੇ ਮਾਰ ਵੀ ਦਿੱਤੀ ਕੋ ਰੋਡ ਨੂੰ ਮਾਰ ਦਿੱਤੀ ਤੇ ਉਹ ਭੱਜੇ ਇਥੋਂ ਮੁੜ ਕੇ ਵਾਪਸ ਦਿੱਤਾ ਇਹ ਸਟੋਰੀ ਯਾਨੀ ਤੁਹਾਡੇ ਤੇ ਜਿਹੜਾ ਹਮਲਾ ਵਾਹ ਪਕੜ ਦੇ ਸਿਵਲ ਹਸਪਤਲ ਦੇ ਵਿੱਚ ਹੋਇਆ ਜੀ ਪਰ ਰਿਸੈਪਸ਼ਨ ਤੇ ਹੋਇਆ ਜੀ ਵਾਰਡ ਦੇ ਰਿਸੈਪਸ਼ਨ ਕਿੰਨੇ ਬੰਦੇ ਸੀਗੇ ਜੀ ਟੋਟਲ ਉਹ ਪੰਜ ਹਮਲਾ ਕਰਨ ਵਾਲੇ ਪੰਜ ਜਣੇ ਸੀ ਕੀ ਮੰਗ ਕਰਦੇ ਪਛਾਛੋਂ ਤੁਸੀਂ ਇਹਦਾ ਜੀ ਤੁਸੀਂ ਦੇਖੋ ਸਾਡੇ ਪ੍ਰਸ਼ਾਸਨ ਦਾ ਕੀ ਹਾਲ ਹੈ ਵੀ ਦਿਨ ਦਿਹਾੜੇ ਮੁੰਡੇ ਹੀ ਹੋਰੀ ਪੂਰੀ ਰੋਡ ਤੇ ਜਾਦੇ ਸਾਡੀ ਗੱਡੀ ਨੂੰ ਰੋਕ ਰਹੇ ਨੇ ਉਸ ਤੋਂ ਬਾਅਦ ਸਾਰਾ ਹੋਣ ਦੇ ਬਾਵਜੂਦ ਵੀ ਚਲੋ ਅਸੀਂ ਭਲਵੰਤ ਸਾਈ ਦੇ ਵਿੱਚ ਤੁਹਾਡੇ ਨਾਲ ਐਗਰੀ ਕਰ ਰਹੇ ਹਾਂ ਤੇ ਉਸ ਤੋਂ ਬਾਅਦ ਹਸਪੀਟਲ ਦੇ ਅੰਦਰ ਵੀ ਅਟੈਕ ਕਰ ਰਹੇ ਨੇ ਡਰੇ ਹੈ ਨਹੀਂ ਲੋਕਾਂ ਨੂੰ ਕਿਸੇ ਚੀਜ਼ ਦਾ ਦੱਸੂਗਾ ਇਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੀ ਜੇ ਉਹ ਕਿਰਚ ਮੇਰੇ ਮਾਰ ਦਿੰਦਾ ਤਾਂ ਕਿਤੇ ਮੇਰਾ ਜ਼ਿਆਦਾ ਹੋ ਜਾਂਦਾ ਤੇ ਉਹ ਮੇਰੀ ਗਰਦਨ ਤੇ ਕਿਰਚ ਮਾਰਨ ਦੀ ਜਿਹੜੀ ਉਹਨੇ ਕੋਸ਼ਿਸ਼ ਕੀਤੀ ਮੇਰੇ ਲੱਗ ਜਾਂਦੀ ਤੇ ਫਿਰ ਕੀ ਹੁੰਦਾ ਫਿਰ ਅਸਰ ਆਪਣੇ ਫਗਵਾੜਾ ਸਿਵਲ ਹਸਪੀਟਲ ਦੇ ਵਿੱਚ ਕੋਈ ਲੜਾਈ ਝਗੜਾ ਹੋਇਆ ਜੀ ਕੀ ਕਰਨਾ ਹੈ ਜੀ ਉਹ ਦੱਸੋ जी सर दो पेशेंट है सर हमारे पास आए थे वरिंदर सिंह और मनिंदर सिंह दोनों भाई हैं सन ऑफ इंदरजीत सिंह ये शाम को इनके किसी के साथ लड़ाई झगड़े का मामला था तो हमारे पास आए थे सर इनकी एम एल आर काट के हमने इनको एडमिट किया था उसके बाद में ये हमारे जनरल वार्ड में ऊपर एडमिट और कुछ टू तो टू तो थ्री तो तो अन आइडेंटिफाइड पर्सन आए इनको और इनको फिर से मारपीट के चले गए उसके बाद हमने पुलिस इन्फॉर्मेशन भेजी गई है और इनकी फ्रेश एम इंजरीज नोट डाउन करके वो भी भेजी गई है ਸਰ ਕੰਡੀਸ਼ਨ ਦੇ ਤਾਜੀ ਪੇਸ਼ੇਂਟ ਪੇਸ਼ੈਂਟ ਅਬੀ ਸਟੇਬਲ ਹੈ ਸਰ ਇਨਕੀ ਸਾਰੀ ਇੰਜਰੀਸ ਅਮੇ ਨੋਟ ਡਾਊਨ ਕਰ ਲੀਆ ਔਰ ਇਨਕਾ ਟ੍ਰੀਟਮੈਂਟ ਚੱਲ ਰਹਾ ਹੈ